ਮੈਂ modi ਜੀ ਦੀ ਇੱਕ ਪੱਖੋਂ ਇੱਜ਼ਤ ਕਰਦਾ ਗਾ, ਇੱਕ ਪੱਖੋਂ ਕਿ ਉਹ ਇੱਕ ਆਮ ਪਰਿਵਾਰ ਚੋਂ ਨਿਕਲ ਕੇ ਆਏ ਆ। ਪਰ ਦੁੱਖ ਇਸ ਗੱਲ ਦਾ ਗਾ ਕਿ ਇੱਕ ਆਮ ਪਰਿਵਾਰ ਤੋਂ ਨਿਕਲਿਆ ਹੋਇਆ ਬੰਦਾ ਅੱਜ ਆਮ ਲੋਕਾਂ ਦੀ ਮਜਬੂਰੀ ਨਹੀਂ ਸਮਝ ਪਾ ਰਿਹਾ ਗਾ। ਅੱਜ ਦੇਸ਼ ਦਾ ਨੌਜਵਾਨ ਰੁਜ਼ਗਾਰ ਲਈ ਤੜਪ ਰਿਹਾ ਗਾ, ਦੇਸ਼ ਦਾ ਕਿਸਾਨ ਆਪਣੇ ਭਾਅ ਲਈ ਤੜਪ ਰਿਹਾ ਗਾ। ਆਪਾਂ ਨੂੰ Punjab ਦੀ ਅਗਰ ਅਮੀਰੀ ਬਚਾਣੀ ਹੈ, ਅਗਰ Punjab ਦੀ ਆਰਥਿਕਤਾ ਨੂੰ ਬਚਾਉਣਾ ਗਾ, ਅਗਰ ਤੁਸੀਂ ਵੀ ਹਮੇਸ਼ਾ ਆਪਣੇ ਆਪ ਨੂੰ ਉਸ ਜਿਹੜਾ ਕਹਿੰਦੇ ਨਾ ਕਿ ਆ Punjab ਵਰਗੀ ਟੋਰ ਨਹੀਂ, Punjab ਵਰਗੀ ਨਵਾਬੀ ਨਹੀਂ, ਅਗਰ ਉਹ ਨਵਾਬੀ ਮਾਨਣੀ ਹੈ ਤੇ ਕਿਸਾਨਾਂ ਨਾਲ ਡਟ ਕੇ ਖੜੇ ਹੋਇਆ ਕਰੋ, ਜਿਹੜਾ Punjab ਦਾ ਤਬਕਾ ਹੈਗਾ ਗਾ। ਮੈਂ ਉਸ ਤਬਕੇ ਨੂੰ ਕਹਿਣਾ ਚਾਹੁੰਦਾ ਕਿ ਜੇਕਰ ਅਸੀਂ ਭਗਵਾਨ ਸ਼੍ਰੀ ਰਾਮ ਦਾ ਝੰਡਾ ਆਪਣੇ ਘਰ ਦੇ ਉੱਪਰ ਲਾ ਰਹੇ ਹਾਂ ਤੇ ਸਾਨੂੰ ਕਿਸਾਨ ਦਾ ਝੰਡਾ ਵੀ ਆਪਣੇ ਘਰ ਦੇ ਉੱਪਰ ਲਾਣਾ ਚਾਹੀਦਾ, ਚਾਹੇ ਉਹ Punjab, ਚਾਹੇ ਹਰਿਆਣਾ, ਚਾਹੇ ਪੱਛਮੀ ਯੂਪੀ। ਜਿਹੜੇ ਤਕੜੇ ਹੋ ਕੇ ਸਰਕਾਰ ਨਾਲ ਲੜਦੇ ਆ, ਉੱਥੇ MSP ਮਿਲ ਰਹੀ ਆ, ਉੱਥੇ ਅਮੀਰ ਏਰੀਆ ਹੈਗਾ ਉਹ ਵਾਲਾ। ਤੇ ਬਿਹਾਰ ਦੀ ਗਰੀਬੀ ਤੇ Punjab ਦੇ ਅਮੀਰੀ ਦਾ ਕੰਪੈਰੀਜ਼ਨ ਇੱਥੇ ਹੀ ਖਤਮ ਹੋ ਜਾਂਦਾ ਹੈਗਾ ਕਿ Punjab ਕਿਉਂ ਅਮੀਰ ਹੈ ਤੇ ਬਿਹਾਰ ਕਿਉਂ ਗਰੀਬ ਹੈ, ਕਿਉਂਕਿ ਬਿਹਾਰ ਨੂੰ MSP ਨਹੀਂ ਮਿਲਦੀ। ਫਸਲ ਉੱਥੇ ਵੀ ਉਨੀ ਹੁੰਦੀ ਹੈ, ਪਰ ਉੱਥੇ ਪੈਸਾ ਨਹੀਂ ਮਿਲਦਾ ਫਸਲ ਦਾ। MSP ਸਾਡੀ Punjab ਦੀ ਰੂਹ ਦੀ ਆਤਮਾ ਗਈ, Punjab ਦੀ ਅਮੀਰੀ ਦੀ ਆਤਮਾ ਗਈ। ਜੇ ਆਪਣੇ ਹੱਥੋਂ ਚੱਲ ਗਈ ਤਾਂ Punjab ਨੂੰ ਬਿਹਾਰ ਬਣਨ 'ਚ ਟਾਈਮ ਨਹੀਂ ਲੱਗਣਾ। ਅਸੀਂ ਮਜ਼ਦੂਰ ਬਣ ਕੇ ਰਹਿ ਜਾਂਗੇ ਆਪਣੇ ਖੇਤਾਂ ਦੇ। ਆਪਾਂ ਨੂੰ ਸਾਫ਼ ਤੌਰ ਤੇ ਸੋਚਣਾ ਚਾਹੀਦਾ, ਹਰ ਤਬਕੇ ਨੂੰ ਸੋਚਣਾ ਚਾਹੀਦਾ ਕਿ Punjab ਦੀ ਅਮੀਰੀ MSP ਹੈ।
ਕੁਝ ਦਿਨ ਪਹਿਲਾਂ ਇੱਕ ਨੌਜਵਾਨ ਦੀ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵਾਇਰਲ ਹੁੰਦੀ ਹੈ। ਉਸ ਵੀਡੀਓ ਦੇ ਵਿੱਚ ਉਹ ਪੰਜਾਬੀ ਹਿੰਦੂ ਭਾਈਚਾਰੇ ਨੂੰ ਗੁਹਾਰ ਲਗਾਉਂਦਾ ਨਜ਼ਰ ਆਉਂਦਾ ਹੈ। ਇਹਦੇ ਕੀ ਕਾਰਨ ਨੇ, ਉਸੇ ਨੌਜਵਾਨ ਤੋਂ ਜਾਣਾਂਗੇ। ਇਸ ਦੇ ਨਾਲ ਹੀ ਕਈ ਸਟੇਜਾਂ ਦੇ ਉੱਪਰ ਹੋਰ ਵੀ ਉਸਦੇ ਭਾਸ਼ਣ ਵਾਇਰਲ ਹੋ ਜਾਂਦੇ ਨੇ ਔਰ ਉਹਦੇ ਵਿੱਚ ਲਗਾਤਾਰ ਉਹ ਹਿੰਦੂਆਂ ਨੂੰ ਅਪੀਲ ਕਰ ਰਿਹਾ ਔਰ ਕੀ ਅਪੀਲ ਕਰਨਾ ਚਾਹੁੰਦਾ, ਉਸ ਅਪੀਲ ਦੇ ਪਿੱਛੇ ਮਕਸਦ ਕੀ ਹੈ, ਉਹਦੇ ਤੋਂ ਜਾਣਾਂਗੇ। ਸੰਨੀ ਮਹਿਤਾ ਮੇਰੇ ਨਾਲ ਨੇ। ਸੰਨੀ, ਤੁਹਾਡੀ ਵੀਡੀਓ ਵਾਇਰਲ ਹੋ ਜਾਂਦੀ ਹੈ ਕਈ ਸਟੇਜਾਂ ਤੇ ਵੀ, ਤੁਸੀਂ ਸੁਣਿਆ ਮੈਂ ਤੁਹਾਨੂੰ ਜਿਹੜਾ ਕਿਸਾਨ ਜਦੋਂ ਆਉਂਦੇ ਨੇ ਤਾਂ ਕਿਸਾਨਾਂ ਦੇ ਸਟੇਜ ਤੇ ਵੀ ਤੁਸੀਂ ਇੱਕ ਭਾਸ਼ਣ ਦਿੰਦੇ ਹੋ। ਪੰਜਾਬੀ ਹਿੰਦੂ ਨੂੰ ਤੁਸੀਂ ਕਿਹੜੀ ਜਿਹੜੀ ਗੁਹਾਰ ਲਗਾਉਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਇਕੱਲੇ ਪੰਜਾਬੀ ਹਿੰਦੂ ਨੂੰ ਇਸ ਕਰਕੇ ਗੁਹਾਰ ਜਾਂ ਖਾਸ ਤੌਰ ਤੇ ਹਿੰਦੂਆਂ ਨੂੰ, ਜਿਹੜਾ ਇੱਕ ਨਜ਼ਰੀਆ ਹੈਗਾ ਨਾ ਇਸ ਦੇਸ਼ ਦਾ Punjab ਪ੍ਰਤੀ, ਉਹ ਨਜ਼ਰੀਏ ਦੇ ਵਿੱਚ Punjab ਨੂੰ ਸਿਰਫ ਇਹ ਦੇਖ ਲਿਆ ਜਾਂਦਾ ਹੈਗਾ ਕਿ ਇੱਥੇ ਸਿਰਫ ਕਿਸਾਨੀ ਕਰਨ ਵਾਲੀ ਕਮਿਊਨਿਟੀ ਜਾਂ ਫਿਰ ਸਿੱਖ ਧਰਮ ਨਾਲ ਸੰਬੰਧਿਤ, ਕਿਉਂਕਿ ਅਸੀਂ ਗੁਰੂਆਂ ਪੀਰਾਂ ਦੀ ਧਰਤੀ ਹਾਂ, ਮੈਂ ਇਸ ਧਰਤੀ ਦਾ ਗੁਰਦੁਆਰੇ ਜਾਣ ਵਾਲਾ ਬੰਦਾ ਗਾ, ਉਸ ਨਜ਼ਰੀਏ ਨਾਲ ਦੇਖ ਲਿਆ ਜਾਂਦਾ। ਪਰ Punjab ਦੀ ਜਦੋਂ ਅਸੀਂ ਡੈਮੋਗ੍ਰਾਫੀ ਦੀ ਗੱਲ ਕਰਦੇ ਹਾਂ ਤਾਂ ਇੱਥੇ 50% ਹਿੰਦੂ ਵੀ ਹੈਗਾ ਗਾ। ਅੱਜ Punjab ਦਾ ਹਿੰਦੂ ਇਸ ਦੇਸ਼ ਦੇ ਵਿੱਚ ਸਭ ਤੋਂ ਵੱਧ ਅਮੀਰੀ ਮਾਣ ਰਿਹਾ ਗਾ।
ਅਗਰ ਉਹ ਇਸ ਅਮੀਰੀ ਦੀ ਵਜ੍ਹਾ ਦੇ ਵਿੱਚ ਜਾਊਗਾ ਕਿ ਕਿਉਂ ਬਿਹਾਰ ਦੇ ਹਿੰਦੂ ਤੇ ਯੂਪੀ ਦੇ ਹਿੰਦੂ ਨਾਲੋਂ Punjab ਦਾ ਹਿੰਦੂ ਅਮੀਰੀ ਕਿਉਂ ਮਾਣ ਰਿਹਾ ਗਾ, ਤਾਂ ਉਹਦੀ ਅਗਰ ਵਜ੍ਹਾ ਦੇ ਵਿੱਚ ਗਹਿਰਾਈ 'ਚ ਜਾਊਗਾ ਤਾਂ ਉਹਦੀ ਸਭ ਤੋਂ ਵੱਡੀ ਵਜ੍ਹਾ ਗੀ Punjab ਦੀ ਕਿਸਾਨੀ। ਜਿਹੜਾ ਸਾਡਾ ਸਿੱਖ ਭਾਈਚਾਰਾ ਗਾ ਤੇ ਕਿਸਾਨੀ ਕਰਨ ਵਾਲੀ ਕਮਿਊਨਿਟੀ ਆ, ਉਹ 'ਚ ਹਿੰਦੂ ਕਮਿਊਨਿਟੀ ਵੀ ਆਉਂਦੀ ਹੈ, ਪਰ ਮੋਟੇ ਤੌਰ ਤੇ ਹਿੰਦੂ ਮੈਂ ਜਿਨ੍ਹਾਂ ਦੀ ਉਹ ਵਪਾਰ, ਨੌਕਰੀ ਜਾਂ ਫਿਰ ਆਪਣੇ ਪਰਸਨਲ ਬਿਜ਼ਨਸ ਚਲਾਉਣ ਵਾਲੀ ਕਮਿਊਨਿਟੀ ਹੈ। ਅੱਜ Punjab ਦੀ ਅਮੀਰੀ ਜਿਹੜੀ ਹੈਗੀ ਹੈ, ਉਹ Punjab ਦੀ ਕਿਸਾਨੀ ਤੇ ਮਿਲਣ ਵਾਲੀ MSP ਕਰਕੇ ਹੈ। ਹਰ ਸਾਲ 75 ਤੋਂ 80 ਹਜ਼ਾਰ ਕਰੋੜ ਰੁਪਈਆ Punjab ਦੇ ਵਿੱਚ ਦੋ ਫਸਲਾਂ ਖਰੀਦਣ ਲਈ ਆਉਂਦਾ ਗਾ ਤੇ ਉਹ 80 ਹਜ਼ਾਰ ਕਰੋੜ ਰੁਪਈਆ ਪੂਰੇ Punjab ਦੇ ਵਿੱਚ ਲੱਗਦਾ ਗਾ। ਮੈਂ ਬਾਰ-ਬਾਰ ਇਹ ਗੱਲ ਜਦੋਂ ਕਹਿਣਾ ਗਾ ਕਿ ਜਦੋਂ ਅਸੀਂ ਆਪਣੇ ਘਰ ਦੇ ਉੱਤੇ ਜੈ ਸ਼੍ਰੀ ਰਾਮ ਦਾ ਝੰਡਾ ਲਾਉਂਦੇ ਹਾਂ ਤੇ ਸਾਨੂੰ ਕਿਸਾਨਾਂ ਦਾ ਝੰਡਾ ਵੀ ਲਾਉਣਾ ਚਾਹੀਦਾ ਗਾ। ਤੇ Punjab ਦੇ ਹਿੰਦੂਆਂ ਨੂੰ ਇਸ ਕਰਕੇ ਕਹਿਣਾ ਗਾ ਕਿ ਇਸ ਪੂਰੇ ਅੰਦੋਲਨ ਦੇ ਵਿੱਚ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ, ਇਹ ਇਕੱਲਾ ਕਿਸਾਨੀ ਅੰਦੋਲਨ ਨਹੀਂ ਹੈ, ਇਹ ਸਾਡੀ ਅਮੀਰੀ ਬਚਾਉਣ ਦਾ, ਇਹ ਜਿਹੜੇ ਅਸੀਂ ਸ਼ੌਂਕ ਪੁਗਾ ਰਹੇ ਹਾਂ, ਜਿਹੜੀਆਂ ਚੰਗੀਆਂ ਗੱਡੀਆਂ 'ਚ ਘੁੰਮ ਰਹੇ ਹਾਂ, ਚੰਗੇ ਕੱਪੜੇ ਪਾ ਰਹੇ ਹਾਂ, ਇਹ ਇਸ ਕਰਕੇ ਸਭ ਹੋ ਰਿਹਾ ਕਿ ਸਾਡੀਆਂ ਦੁਕਾਨਾਂ ਚੱਲਦੀਆਂ, ਸਾਡੀਆਂ ਆੜ੍ਹਤਾਂ ਚੱਲਦੀਆਂ, ਸਾਡੇ ਬਿਜ਼ਨਸ ਚੱਲਦੇ। ਤੁਸੀਂ ਆਟੋਮੋਬਾਈਲ ਇੰਡਸਟਰੀ ਚੱਲ ਜਾਂਦੇ ਹੋ, ਤੁਹਾਡੀਆਂ ਕਾਰਾਂ ਵਿਕਦੀਆਂ ਗੀਆਂ। ਜਿਹੜੇ ਜਿਹੜੇ ਸੈਕਟਰ ਤੁਸੀਂ ਪੈਰ ਧਰਿਆ, ਉੱਥੇ ਤੁਹਾਡੇ ਕੰਮ ਚੱਲੇ। ਉਹਦੀ ਵਜ੍ਹਾ ਜਿਹੜੀ ਸਭ ਤੋਂ ਜ਼ਿਆਦਾ ਹੈਗੀ ਹੈ, ਉਹ Punjab ਦੇ ਕਿਸਾਨ ਨੂੰ ਜਿਹੜੀ MSP ਮਿਲਦੀ, ਉਹ ਵਜ੍ਹਾ ਹੈਗੀ। 2 ਸਾਲ ਤੋਂ ਕਿਸਾਨ ਅੰਦੋਲਨ ਚੱਲ ਰਿਹਾ ਗਾ। ਮੈਨੂੰ ਦੁੱਖ ਹੁੰਦਾ ਗਾ ਕਿ ਜਦੋਂ ਮੇਰਾ ਸਮਾਜ ਥੋੜ੍ਹਾ ਜਿਹਾ ਪਿੱਛੇ ਹੋ ਜਾਂਦਾ ਗਾ ਇਸ ਪੂਰੇ ਮੂਵਮੈਂਟ ਦੇ ਵਿੱਚ, ਤਾਂ ਮੈਨੂੰ ਦੁੱਖ ਹੁੰਦਾ ਗਾ। ਅਸੀਂ ਹਮੇਸ਼ਾ ਕਿਸਾਨਾਂ ਨਾਲ, ਕਿਉਂਕਿ ਮੈਨੂੰ ਜਿਹੜਾ ਲੱਗਦਾ ਗਾ ਕਿ ਅਗਰ ਅਸੀਂ ਇੱਕ ਦੂਜੇ ਨਾਲ ਖੜ੍ਹੇ ਰਹੇ, ਖੇਤੀ ਕਰਨ ਵਾਲਾ ਤਬਕਾ ਤੇ ਵਪਾਰ ਕਰਨ ਵਾਲਾ ਤਬਕਾ, ਤਾਂ ਹੀ Punjab ਬਚ ਸਕਦਾ ਗਾ।
ਤੁਹਾਨੂੰ ਲੱਗਦਾ ਹੈ ਕਿ ਦੋਨੇ ਕਮਿਊਨਿਟੀਆਂ, ਕਿਸਾਨੀ ਤੇ ਨਾਲ ਜਿਹੜਾ ਬਿਜ਼ਨਸ ਕਰਦਾ ਭਾਈਚਾਰਾ ਜਾਂ ਦੁਕਾਨਦਾਰੀ ਹੈ ਕਿਸੇ ਦੀ, ਵਪਾਰ ਹੈ, ਤਾਂ ਇੰਟਰ ਲਿੰਕ ਹੈ ਤੇ ਉਹ ਜੇ Punjab ਦੇ ਕਿਸਾਨ ਕੋਲੇ ਪੈਸਾ ਤਾਂ ਦੂਜੇ ਸਾਰਿਆਂ ਦੇ ਕੰਮਕਾਰ ਆ ਜਿਹੜੇ ਚੱਲ ਰਹੇ। ਜੇ MSP ਹੈਗੀ ਹੈ, MSP ਹੈਗੀ ਹੈ, ਤਾਂ ਸ਼ਾਇਦ ਉਹ ਕੁਛ ਥੋੜ੍ਹਾ ਬਹੁਤ ਕਰ ਪਾਉਂਦਾ। ਜਿਹੜੀਆਂ ਦੋਨਾਂ, ਹਾਲਾਂਕਿ ਹਜੇ ਦੋ ਫਸਲਾਂ 'ਤੇ MSP ਮਿਲਦੀ ਆ, ਤਾਂ ਉਹ ਚੰਗੇ ਤਰੀਕੇ ਨਾਲ ਮਾਰਕੀਟ ਵਿੱਚ ਜਾਂਦਾ ਤੇ ਮਾਰਕੀਟ ਦੇ ਵਿੱਚ ਪੈਸਾ ਲਾਉਂਦਾ ਤੇ ਮਾਰਕੀਟ ਦੇ ਵਿੱਚ ਜਿਹੜਾ ਭਾਈਚਾਰਾ ਪਹਿਲਾਂ ਕੰਮ ਕਰ ਰਿਹਾ, ਫਿਰ ਉਹਦੇ ਕੋਲੇ ਵੀ ਪਹੁੰਚਦਾ ਤੇ ਉਹਦਾ ਵੀ ਕੰਮ ਚੱਲ ਰਿਹਾ।
ਦੇਖੋ, ਮੈਂ ਇੱਕ ਬਿਜ਼ਨਸ ਮਾਡਲ ਤੁਹਾਨੂੰ ਦੱਸ ਦਾਂਗਾ, ਤੁਸੀਂ ਇਹਨੂੰ ਬੜੇ ਤੇ ਕੰਪੈਰੀਜ਼ਨ ਵੀ ਕਰੂੰਗਾ।
ਦੋ ਫਸਲਾਂ ਆਉਂਦੀਆਂ ਬਾਜ਼ਾਰ 'ਚ, ਕਿਸਾਨ ਕੋਲ, ਜੱਟ ਕੋਲ ਪੈਸਾ ਆਉਂਦਾ, ਉਹ ਪੈਸਾ ਆਉਂਦਾ, ਅਗਲਾ ਜਾ ਕੇ ਆਪਣਾ ਬਾਜ਼ਾਰ ਦੇ ਵਿੱਚ ਰੌਣਕਾਂ ਵੀ ਉਹਨਾਂ ਦੋ ਫਸਲਾਂ ਤੋਂ ਬਾਅਦ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਕਿਸਾਨ ਦੇ ਘਰ ਵਿਆਹ ਹੁੰਦਾ ਹੈਗਾ, ਅਗਲਾ ਹੋਰ ਆਪਣੀ ਜਿਹੜੀ ਉਹਦੀ ਸਮਰੱਥਾ ਹੈਗੀ ਉਹਦੇ ਹਿਸਾਬ ਨਾਲ ਖਰੀਦਦਾਰੀਆਂ ਕਰਦਾ ਹੈਗਾ। ਦੂਜੇ ਪਾਸੇ ਜਿਹੜਾ ਜਦੋਂ ਮੈਂ ਬਿਹਾਰ ਦੀ ਗੱਲ ਕਰਦਾ ਹੈਗਾ, ਮੇਰੇ ਬਹੁਤ ਬਿਹਾਰ ਦੇ ਭਰਾ ਇੱਥੇ ਆ ਕੇ ਮਜ਼ਦੂਰੀ ਕਰਦੇ ਨੇ, ਉਹ ਵੀ ਹਿੰਦੂ ਭਰਾ ਹੈਗੇ ਸਾਡੇ, ਪਰ ਉੱਥੇ ਜਿਹੜੀ ਗੱਲ ਹੈ, ਉੱਥੇ ਉਹਨਾਂ ਵਿੱਚ ਅਵੇਅਰਨੈਸ ਨਹੀਂ ਹੈ। ਤੁਸੀਂ ਦੇਖਿਆ ਹੋਣਾ ਕਈ ਵਾਰ ਪ੍ਰਸ਼ਾਸਨ ਟਰੱਕ ਫੜਦਾ ਹੈਗਾ ਕਿ ਉੱਥੋਂ ਦੀ ਕਣਕ ਲਿਆ ਕੇ ਇੱਥੇ ਵੇਚੀ ਜਾ ਰਹੀ ਹੈ। ਐਡਾ ਕੋਈ ਬੇਵਕੂਫ ਤਾਂ ਨਹੀਂ ਹੋਊਗਾ 3-4 ਰੁਪਏ ਕਿਲੋ ਕਿਰਾਇਆ ਲਿਆ ਕੇ ਇੱਥੇ ਆ ਕੇ ਵੇਚੂਗਾ। ਉੱਥੋਂ ਲੋਕੀ 700-800 ਰੁਪਏ ਕੁਆਂਟਲ ਝੋਨਾ ਕਣਕ ਲੈ ਕੇ ਇੱਥੇ 22-2300 ਰੁਪਏ ਵੇਚਦੇ ਆ ਲਿਆ ਕੇ, ਕਿਉਂਕਿ ਇੱਥੇ MSP ਮਿਲਦੀ ਹੈ। ਇਹੀ MSP ਸਾਡੀ ਅਮੀਰੀ ਦੀ ਵਜ੍ਹਾ ਗੀ। ਉੱਥੇ 8-10 ਕਿੱਲੇ ਵਾਲਾ ਕਿਸਾਨ ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ, ਪੱਛਮੀ ਯੂਪੀ ਨੂੰ ਛੱਡ ਕੇ ਤੁਸੀਂ ਦੇਖੋ ਜਿੱਥੇ ਜਿੱਥੇ ਜਿਹੜਾ ਜਾਨ ਹੈ ਕਿਸਾਨ ਦੇ ਵਿੱਚ, ਜਿਸ ਜਿਸ ਜਗ੍ਹਾ ਤੇ, ਚਾਹੇ ਉਹ Punjab, ਚਾਹੇ ਹਰਿਆਣਾ, ਚਾਹੇ ਪੱਛਮੀ ਯੂਪੀ, ਜਿਹੜੇ ਤਕੜੇ ਹੋ ਕੇ ਸਰਕਾਰ ਨਾਲ ਲੜਦੇ ਆ, ਉੱਥੇ MSP ਮਿਲ ਰਹੀ ਆ, ਉੱਥੇ ਅਮੀਰ ਏਰੀਆ ਹੈਗਾ ਉਹ ਵਾਲਾ। ਤੇ ਬਿਹਾਰ ਦੀ ਗਰੀਬੀ ਤੇ Punjab ਦੇ ਅਮੀਰੀ ਦਾ ਕੰਪੈਰੀਜ਼ਨ ਇੱਥੇ ਹੀ ਖਤਮ ਹੋ ਜਾਂਦਾ ਹੈਗਾ ਕਿ Punjab ਕਿਉਂ ਅਮੀਰ ਹੈ ਤੇ ਬਿਹਾਰ ਕਿਉਂ ਗਰੀਬ ਹੈ, ਕਿਉਂਕਿ ਬਿਹਾਰ ਨੂੰ MSP ਨਹੀਂ ਮਿਲਦੀ। ਫਸਲ ਉੱਥੇ ਵੀ ਉਨੀ ਹੁੰਦੀ ਹੈ, ਪਰ ਉੱਥੇ ਪੈਸਾ ਨਹੀਂ ਮਿਲਦਾ ਫਸਲ ਦਾ।
ਮੈਨੂੰ ਲੱਗਦਾ ਸ਼ਹਿਰਾਂ 'ਚ ਵੀ ਜਿਹੜੀਆਂ ਬਹੁਤੀਆਂ ਦੁਕਾਨਾਂ ਨੇ, ਆਮ ਪਿੰਡਾਂ ਦਾ ਜਿਹੜਾ ਢਾਂਚਾ ਹੈ, ਕਈ ਕਿਸਾਨ ਵਿਆਹ ਸ਼ਾਦੀ ਵੀ ਹੁੰਦੀ, ਆਪਣੇ ਪ੍ਰੋਗਰਾਮ ਹੁੰਦੇ, ਤੇ ਦੁਕਾਨਦਾਰਾਂ ਨਾਲ 6 ਮਹੀਨੇ ਦਾ ਉਧਾਰ ਕਰਦੇ ਨੇ, ਕਿਉਂਕਿ 6 ਮਹੀਨੇ ਬਾਅਦ ਫਸਲ ਆਉਣੀ ਤੇ 6 ਮਹੀਨੇ ਬਾਅਦ ਉਹ ਜਿਹੜਾ ਉਹ ਦਿੰਦੇ ਨੇ ਆਪਣਾ ਜਿਹੜਾ ਉਧਾਰ ਚੁਕਾਉਂਦੇ ਨੇ। ਤਾਂ ਮੈਨੂੰ ਲੱਗਦਾ ਚੱਲ ਹੀ ਰਹੇ, ਜੇ MSP ਨਾ ਮਿਲੀ ਫਿਰ ਉਧਾਰ ਚੁਕਾਉਣ ਜੋਗੇ ਉਹਨਾਂ ਕੋਲ ਪੈਸੇ ਨਾ ਹੋਏ, ਉਧਾਰ ਖਰੀਦਣਗੇ ਨਹੀਂ ਤੇ ਸਾਰਾ ਸੈਟਅਪ ਹੈ ਜਿਹੜਾ ਬਣਿਆ ਬਣਾਇਆ ਉਹ ਹਿੱਲ ਜਾਏਗਾ।
ਦੇਖੋ, MSP ਜਿਹੜੀ ਹੈ ਨਾ, MSP ਸਾਡੀ Punjab ਦੀ ਰੂਹ ਦੀ ਆਤਮਾ ਗਈ, Punjab ਦੀ ਅਮੀਰੀ ਦੀ ਆਤਮਾ ਗਈ। ਜੇ ਆਪਣੇ ਹੱਥੋਂ ਚੱਲ ਗਈ ਤਾਂ Punjab ਨੂੰ ਬਿਹਾਰ ਬਣਨ 'ਚ ਟਾਈਮ ਨਹੀਂ ਲੱਗਣਾ। ਅਸੀਂ ਮਜ਼ਦੂਰ ਬਣ ਕੇ ਰਹਿ ਜਾਂਗੇ ਆਪਣੇ ਖੇਤਾਂ ਦੇ। ਆਪਾਂ ਨੂੰ ਸਾਫ਼ ਤੌਰ ਤੇ ਸੋਚਣਾ ਚਾਹੀਦਾ, ਹਰ ਤਬਕੇ ਨੂੰ ਸੋਚਣਾ ਚਾਹੀਦਾ ਕਿ Punjab ਦੀ ਅਮੀਰੀ MSP ਹੈ। ਮੈਂ ਤਾਂ ਬਲਕਿ ਬਿਹਾਰ ਦੇ ਲੋਕਾਂ ਨੂੰ ਵੀ ਅਪੀਲ ਕਰਦਾਂਗਾ, ਅੱਜ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਮੈਂ modi ਜੀ ਦੀ ਇੱਕ ਪੱਖੋਂ ਇੱਜ਼ਤ ਕਰਦਾਂਗਾ, ਇੱਕ ਪੱਖੋਂ ਕਿ ਉਹ ਇੱਕ ਆਮ ਪਰਿਵਾਰ ਚੋਂ ਨਿਕਲ ਕੇ ਆਏ ਆ, ਪਰ ਦੁੱਖ ਇਸ ਗੱਲ ਦਾ ਗਾ ਕਿ ਇੱਕ ਆਮ ਪਰਿਵਾਰ ਤੋਂ ਨਿਕਲਿਆ ਹੋਇਆ ਬੰਦਾ ਅੱਜ ਆਮ ਲੋਕਾਂ ਦੀ ਮਜਬੂਰੀ ਨਹੀਂ ਸਮਝ ਪਾ ਰਿਹਾ ਗਾ। ਅੱਜ ਦੇਸ਼ ਦਾ ਨੌਜਵਾਨ ਰੁਜ਼ਗਾਰ ਲਈ ਤੜਪ ਰਿਹਾ ਗਾ, ਦੇਸ਼ ਦਾ ਕਿਸਾਨ ਆਪਣੇ ਭਾਅ ਲਈ ਤੜਪ ਰਿਹਾ ਗਾ।
ਜਿਸ ਤਰੀਕੇ ਨਾਲ modi ਜੀ ਪ੍ਰੋ ਅਡਾਨੀ ਅੰਬਾਨੀ ਹੋ ਕੇ ਲਈ ਫੈਸਲੇ ਲੈ ਰਹੇ ਆ, ਸਿੱਧਾ ਦੂਜਾ ਜਿਹੜਾ ਹੁਣ ਤੁਸੀਂ ਦੇਖਿਆ ਹੋਣਾ ਕਿ ਅੱਜ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਗੀਆਂ, ਉਹ ਆਮ ਲੋਕਾਂ ਪੱਖੀ ਨਹੀਂ ਹੈ, ਦੁਕਾਨਦਾਰਾਂ ਪੱਖੀ ਨਹੀਂ ਹੈ। ਤੇ ਇਸ ਕਰਕੇ ਮੈਨੂੰ ਲੱਗਦਾ ਹੈਗਾ ਕਿ ਜਿਹੜਾ ਤੁਸੀਂ ਸਵਾਲ ਕੀਤਾ ਹੈਗਾ ਕਿ ਇੱਕ ਨਹੁੰ ਮਾਸ ਦਾ ਰਿਸ਼ਤਾ ਹੈਗਾ, ਨਹੁੰ ਮਾਸ ਦਾ, ਦੁਕਾਨਦਾਰ ਦਾ ਤੇ ਕਿਸਾਨ ਦਾ। ਦੁਕਾਨਦਾਰ ਇਸ ਕਰਕੇ ਵੀ ਤਕੜਾ ਰਹਿ ਜਾਂਦਾ ਕਿ ਜਿਹੜਾ ਕਿਸਾਨ ਹੈ ਉਹ ਆਪਣੇ ਨਿਆਣੇ ਨੂੰ ਕਹਿੰਦਾ ਬਈ ਤੂੰ 10 ਕਿੱਲੇ ਖੇਤੀ ਕਰ, ਤੈਨੂੰ ਨੌਕਰੀ ਕਰਨ ਦੀ ਲੋੜ ਨਹੀਂ ਹੈ, ਤਾਂ ਹੀ ਤੁਹਾਡੇ ਨਿਆਣੇ ਨੌਕਰੀਆਂ ਕਰਦੇ ਆ। ਇਹ Punjab ਦੇ ਹਿੰਦੂਓ, ਤੁਹਾਨੂੰ ਕਹਿ ਰਿਹਾ ਮੈਂ, ਅਗਰ ਅੱਜ ਨੌਕਰੀਆਂ 'ਚ ਹਿੱਸੇਦਾਰੀ ਦੇਖੀ ਜਾਊਗੀ ਤਾਂ ਹਿੰਦੂ ਤਬਕੇ ਦੀ ਜ਼ਿਆਦਾ ਗੀ, ਕਿਉਂਕਿ ਜਿਹੜਾ ਕਿਸਾਨ ਭਾਈਚਾਰਾ, ਜੱਟ ਭਾਈਚਾਰਾ, ਉਹ ਖੇਤੀ ਨੂੰ ਪ੍ਰੈਫਰੈਂਸ ਦਿੰਦਾ ਗਾ। ਸਰਕਾਰੀ ਨੌਕਰੀਆਂ ਦੇ ਵਿੱਚ ਜਿਹੜੀ ਹਿੱਸੇਦਾਰੀ ਹੈ ਉਹ ਜ਼ਿਆਦਾ ਤਾਂ ਹੀ ਤੁਹਾਨੂੰ ਮਿਲ ਪਾਉਂਦੀ ਹੈ। ਤੇ ਮੇਰਾ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਇਹੀ, ਖਾਸ ਕਰ ਮੇਰੇ ਭਾਈਚਾਰੇ ਨੂੰ, ਕਿ ਆਪਾਂ ਨੂੰ Punjab ਦੀ ਅਗਰ ਅਮੀਰੀ ਬਚਾਉਣੀ ਹੈ, ਅਗਰ Punjab ਦੀ ਆਰਥਿਕਤਾ ਨੂੰ ਬਚਾਉਣਾ ਗਾ, ਅਗਰ ਤੁਸੀਂ ਵੀ ਹਮੇਸ਼ਾ ਆਪਣੇ ਆਪ ਨੂੰ ਉਸ ਜਿਹੜਾ ਕਹਿੰਦੇ ਨਾ ਕਿ ਆ Punjab ਵਰਗੀ ਟੋਰ ਨਹੀਂ, Punjab ਵਰਗੀ ਨਵਾਬੀ ਨਹੀਂ, ਅਗਰ ਉਹ ਨਵਾਬੀ ਮੰਨਣੀ ਹੈ ਤੇ ਕਿਸਾਨਾਂ ਨਾਲ ਡਟ ਕੇ ਖੜੇ ਹੋਇਆ ਕਰੋ।
ਮੈਨੂੰ ਲੱਗਦਾ ਕਿਸਾਨ ਹੀ ਨਹੀਂ ਜਿਹੜਾ ਜੇ MSP ਵਾਲਾ ਜਿਹੜਾ ਸੈਟਅਪ ਹੈ, ਜੇ ਦੁਕਾਨਦਾਰ ਵਾਲਾ, ਸ਼ਹਿਰ ਵਾਲਾ ਦੁਕਾਨਦਾਰ ਕਿਸਾਨ ਤੇ ਨਾਲ, ਮੈਨੂੰ ਲੱਗਦਾ ਜੇ ਕਿਸਾਨ ਕੋਲੇ ਪੈਸਾ ਨਾ ਹੋਏਗਾ, ਫਸਲਾਂ ਨਾ ਹੋਣੀਆਂ, ਅਲੱਗ-ਅਲੱਗ ਫਸਲਾਂ ਦੀ kisan MSP ਮੰਗ ਰਹੇ ਨੇ, ਤਾਂ ਉਹਦੇ ਨਾਲ ਮਜ਼ਦੂਰੀ ਦੀ ਵੀ ਡਿਮਾਂਡ ਤਾਂ ਵਧੇਗੀ, ਮਜ਼ਦੂਰ ਦਾ ਵੀ ਮੈਨੂੰ ਲੱਗਦਾ ਫਾਇਦਾ ਹੀ ਹੋਏਗਾ ਜੇ।
ਦੇਖੋ, ਅੱਜ ਦੀ ਡੇਟ 'ਚ Punjab ਦਾ 6-700 ਰੁਪਏ ਮਜ਼ਦੂਰੀ ਆਪਾਂ ਆਮ ਦੇ ਦਿੰਦੇ ਹਾਂ। ਅੱਜ ਤੁਸੀਂ Punjab 'ਚ ਲੋਕੀ ਬਿਹਾਰ ਤੋਂ ਮਜ਼ਦੂਰੀ ਕਰਨ ਆਉਂਦੇ ਆ ਇੱਥੇ, ਉੱਥੇ ਜਿਹੜਾ ਬੰਦਾ 200 ਰੁਪਏ 'ਚ ਮਜ਼ਦੂਰੀ ਕਰਦਾ ਗਾ, ਹਾਂ,
160-70 ਰੁਪਏ ਵੀ ਮੈਂ ਵੀ ਯੂਪੀ ਚ ਗਈ ਤਾਂ ਜਾ ਕੇ।
ਮਤਲਬ ਮੈਂ ਬਹੁਤ ਲੋਕਾਂ ਨੂੰ ਜਾਣਦਾ, ਮਤਲਬ 150 ਤੋਂ 200 ਰੁਪਏ 'ਚ ਮਜ਼ਦੂਰੀ ਕਰਦੇ ਆ, ਇੱਥੇ ਫਿਰ ਵੀ 6-700 ਰੁਪਏ ਮਜ਼ਦੂਰੀ ਦੇ ਦਿੱਤੀ ਜਾਂਦੀ ਹੈ। ਹੁਣ ਤੁਸੀਂ ਦੇਖੋ, ਮਜ਼ਦੂਰ ਉੱਥੋਂ ਆ ਕੇ ਅਗਰ ਕੰਮ ਕਰ ਰਿਹਾ, ਆਪਣੇ ਮਜ਼ਦੂਰ ਵੀ ਇੱਥੇ ਇੰਨੇ ਪੈਸੇ ਲੈ ਰਹੇ ਹੈ, ਕਿੱਥੇ ਸਰਕਾਰ 8-8, 10-10 ਹਜ਼ਾਰ ਰੁਪਏ 'ਚ ਭਰਤੀ ਕਰਦੀ ਪਈ ਹੈ। ਇਹ ਮਜ਼ਦੂਰ ਨੂੰ ਵੀ ਜਿਹੜਾ ਸਹਾਰਾ ਮਿਲਦਾ ਗਾ, ਇਹ ਵੀ Punjab ਦੀ ਅਮੀਰੀ ਕਰਕੇ ਮਿਲਦਾ ਗਾ। ਇਹਦੇ ਵਿੱਚ ਦੋਨੇ ਤਿੰਨੇ ਸਾਰੇ ਇਹ ਕੰਬੀਨੇਸ਼ਨ ਸਾਰਾ ਜਿਹੜਾ ਹੈਗਾ ਗਾ, ਇਹ ਸਾਰੇ Punjab ਨੂੰ ਬਚਾਉਂਦਾ, ਪੂਰੀ ਪੰਜਾਬੀਅਤ ਨੂੰ ਬਚਾਉਂਦਾ ਗਾ।
ਮਤਲਬ ਪੂਰਾ ਪੰਜਾਬੀ, ਪੂਰਾ ਪੰਜਾਬੀ ਸਮਾਜ ਮੈਨੂੰ ਲੱਗਦਾ।
ਪੂਰਾ ਪੰਜਾਬੀ ਜਿਹੜਾ Punjab ਹੈ ਨਾ, ਉਹ ਇੱਕ ਦੂਜੇ ਲਈ ਖੜਾ ਗਾ, ਮਜ਼ਦੂਰ ਵੀ, ਦੁਕਾਨਦਾਰ ਵੀ ਤੇ ਕਿਸਾਨ ਵੀ। ਇਹ ਤਿੰਨੋਂ ਜਦੋਂ ਤੱਕ ਇਕੱਠੇ ਰਹਿਣਗੇ ਤਾਂ Punjab ਤਕੜਾ ਰਹੂਗਾ। ਔਰ ਤਿੰਨਾਂ ਨੂੰ ਇਕੱਠੇ ਕਰਨ ਦਾ ਇੱਕੋ ਹੀ ਜ਼ਰੀਆ MSP। ਲੜਾਈ ਜਿਹੜੀ ਅਗਲੀ ਹੈ ਕਿ ਜਿਹੜੀਆਂ ਸਾਡੀਆਂ ਬਾਕੀ ਫਸਲਾਂ ਰਹਿੰਦੀਆਂ ਗੀਆਂ ਝੋਨੇ ਕਣਕ ਤੋਂ ਇਲਾਵਾ, ਆਪਾਂ ਉਹਨਾਂ ਤੇ ਵੀ MSP ਲੜਾਈ ਲੜੀਏ ਤੇ ਤਕੜੇ ਹੋ ਕੇ ਲੜੀਏ। ਮੈਨੂੰ ਲੱਗਦਾ ਤੁਹਾਡੇ ਚੈਨਲ ਦੇ ਰਾਹੀਂ, ਤੁਹਾਡੇ ਇਸ ਸੋਸ਼ਲ ਮੀਡੀਆ ਚੈਨਲ ਰਾਹੀਂ ਜਿਹੜਾ Punjab ਦਾ ਤਬਕਾ ਹੈਗਾ ਗਾ, ਮੈਂ ਉਸ ਤਬਕੇ ਨੂੰ ਕਹਿਣਾ ਚਾਹੁੰਦਾ ਕਿ ਜੇਕਰ ਅਸੀਂ ਭਗਵਾਨ ਸ਼੍ਰੀ ਰਾਮ ਦਾ ਝੰਡਾ ਆਪਣੇ ਘਰ ਦੇ ਉੱਪਰ ਲਾ ਰਹੇ ਹਾਂ, ਤੇ ਸਾਨੂੰ ਕਿਸਾਨ ਦਾ ਝੰਡਾ ਵੀ ਆਪਣੇ ਘਰ ਦੇ ਉੱਪਰ ਲਾਣਾ ਚਾਹੀਦਾ ਹੈ।
ਜੀ, ਧੰਨਵਾਦ ਜੀ। ਤਾਂ ਇੱਕ ਚਿੰਤਾ ਸੀ ਇੱਕ ਨੌਜਵਾਨ ਦੀ ਜੋ ਪੰਜਾਬੀ ਸਮਾਜ ਦੇ ਨਾਲ ਹੀ ਸੰਬੰਧਿਤ ਹੈ ਔਰ ਆਪਣੇ ਭਾਈਚਾਰੇ ਦੇ ਨਾਲ ਹੀ ਆਪਣੀ ਪੂਰੀ ਜਿਹੜੀ ਪੰਜਾਬੀਅਤ ਨੂੰ ਸੁਨੇਹਾ ਦੇਣਾ ਚਾਹੁੰਦੇ ਸੀ ਆਪਣੀ ਇਸ ਗੱਲਬਾਤ ਦੇ ਰਾਹੀਂ। ਉਹ ਗੱਲਬਾਤ ਅਸੀਂ ਉਹਨਾਂ ਦੀ ਤੁਹਾਡੇ ਤੱਕ ਲਿਆਂਦੀ ਹੈ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ, nirpakh post ਦੇ ਲਈ। ਧੰਨਵਾਦ।